ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਬਲਵਿੰਦਰ ਕੌਰ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਇਹ ਵਾਰਦਾਤ ਹੋਈ ਹੈ? ਕੀ ਲੱਗਦੇ ਸੀ ਤੁਹਾਡੇ ਜਿਨ੍ਹਾਂ ਨਾਲ ਵਾਰਦਾਤ ਹੋਈ ਉਹ ਕੀ ਲੱਗਦੇ ਸੀ ਤੁਹਾਡੇ?
ਹਾਂਜੀ, ਮੇਰੇ ਘਰ ਵਾਲੇ ਸੀ ਭਾਜੀ।
ਠੀਕ ਹੈ ਜੀ।
ਹਾਂਜੀ,
ਇਹ ਕੀ ਹੋਇਆ ਕੀ ਹੈ, ਕੀ ਲੱਗਦਾ ਹੈ ਤੁਹਾਨੂੰ?
ਇਹ ਭਾਜੀ ਮੈਂ ਹੀ ਮੈਤੇ ਗਏ ਆ, ਮੇਰੇ ਘਰ ਉੱਥੇ ਮੇਰੇ ਲਾਗੇ ਗਵਾਂਢੀਆਂ ਦੇ ਘਰ ਰੰਗ ਕਰਨ ਡਿਆ ਤੇ ਪੱਟੀ ਲਾਈ ਉਹਨੇ, ਤੇ ਮੈਂ ਮੈਤੇ ਗਈ ਤੇ ਮੈਨੂੰ ਕਹਿੰਦਾ ਵਾ ਵੀ ਮੇਰੀ ਗਵਾਂਢਣ ਨੇ ਪੈਸੇ ਦਵਾਏ ਸਾਨੂੰ ਦਸ ਹਜ਼ਾਰ ਰੁਪਈਆ।
ਠੀਕ ਹੈ ਜੀ।
ਮੈਨੂੰ ਕਹਿੰਦਾ ਵਾ ਵੀ ਤੂੰ ਮੇਰੇ ਆਉਂਦਿਆਂ ਤਿਆਰ ਹੋ, ਤੇ ਸਾਜਨ ਦੀ ਸਕੂਟਰੀ ਲੈ ਕੇ ਗਿਆ ਮੈਤੀ, ਤੇ ਇੱਥੋਂ ਲੈ ਕੇ ਗਿਆ ਤੇ ਮੈਨੂੰ ਕਹਿੰਦਾ ਮੇਰੇ ਆਉਂਦਿਆਂ ਤਿਆਰ ਹੋ ਜਾ, ਤੇ ਅਸੀਂ ਮੈਤਿਓਂ ਪੈਸੇ ਲੈ ਕੇ ਆਏ।
ਠੀਕ ਹੈ ਜੀ। ਠੀਕ ਹੈ ਜੀ।
ਸਾਢੇ ਛੇ ਵਜੇ ਮੈਨੂੰ ਘਰ ਛੱਡ ਕੇ ਆਇਆ।
ਠੀਕ ਹੈ ਜੀ।
ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ।
ਠੀਕ ਹੈ ਜੀ।
ਹਾਂਜੀ,
ਜਦੋਂ ਗਏ ਆ ਤੇ ਫਿਰ ਉਸ ਤੋਂ ਬਾਅਦ ਕਿੰਨੇ ਕੁ ਵਜੇ ਇਹ ਘਟਨਾ ਹੋਈ ਹੈ ਜੀ?
ਮੈਨੂੰ ਪਤਾ ਨਹੀਂ ਭਾਜੀ, ਮੇਰੇ ਤੇ ਮੈਂ ਹੁਣ ਗਏ ਮਗਰ ਮੇਰੇ ਘਰ ਗਏ ਆ। ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ।
ਇਹ ਵਿਦੇਸ਼ ਇਹ ਵਿਦੇਸ਼ ਗਏ ਸੀਗੇ?
ਹਾਂਜੀ,
ਇਹ ਵਿਦੇਸ਼ ਤੋਂ ਵਾਪਸ ਆਏ ਦੱਸੇ ਜਾ ਰਹੇ ਨੇ, ਦੁਬਈ ਤੋਂ ਵਾਪਸ ਆਏ ਨੇ।
ਆਓ ਤੇ ਕਦੇ ਦੇ ਆਏ, ਉਹਨਾਂ ਨੂੰ ਹੋ ਗਏ ਦੋ ਕੁ ਮਹੀਨੇ, ਤਿੰਨ ਕੁ ਮਹੀਨੇ ਹੋ ਗਏ ਆਇਆਂ ਨੂੰ।
ਨਹੀਂ, ਲੁੱਟ ਖੋਹ ਪਈ ਕੁਛ ਨਹੀਂ ਹੈ, ਸਾਰਾ ਕੁਛ ਹੈਗਾ ਵਾ। ਫੋਨ ਵੀ ਉਹਨਾਂ ਦੀ ਜੇਬ 'ਚ ਵਾ, ਪਰਸ ਵੀ ਆ, ਘੜੀ ਵੀ ਲੱਗੀ ਆ। ਕਿਸੇ ਨੇ ਭਾਈ ਜਾਣ ਕਿਸੇ ਨੇ ਉੱਦਾਂ ਮਰਵਾਇਆ ਹੀ ਇੱਕ ਹਿਸਾਬ ਦਾ।
ਕੀ ਵਜ੍ਹਾ ਲੱਗਦਾ ਇਹਨਾਂ ਦੇ?
ਕੋਈ ਤਿੱਖੀ ਚੀਜ਼ ਵੱਜੀ ਪਈ ਇੱਥੇ, ਧੌਣ ਦੇ ਪਿੱਛੇ ਬਹੁਤ ਡੂੰਘੀ ਵੱਜੀ ਆ, ਉੱਥੇ ਜਿੱਥੇ ਕੰਨ ਦੇ ਲਾਗੇ ਵੱਜੀ ਪਈ।
ਇਹ ਨਾ ਜੀ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਹੁਣੇ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ, ਜਿਹਨੂੰ ਅਸੀਂ ਆ ਕੇ ਦੇਖਿਆ ਤੇ ਉਹ ਅਸੀਂ ਦੇਖ ਰਹੇ ਹਾਂ ਵੀ ਵੈਦਰ because jurisdiction G R P ਦੀ ਸ਼ਾਇਦ ਪਏਗੀ, ਉਹਨਾਂ ਦੇ ਵੀ ਅਫੀਸ਼ੀਅਲਸ ਆ ਗਏ ਆ ਤੇ ਇਹ ਪਤਾ ਲੱਗਿਆ ਕਿ ਇਹ ਕਸ਼ਮੀਰ ਸਿੰਘ ਇਹਨਾਂ ਦਾ ਨਾਮ ਹੈਗਾ ਤੇ ਇੱਥੇ ਰਈਏ ਦੇ ਹੀ ਰਹਿਣ ਵਾਲੇ ਸੀਗੇ। ਤੇ ਬਾਕੀ ਅਜੇ ਉਹਨਾਂ ਦੀ ਫੈਮਿਲੀ ਆ ਰਹੀ, ਫਿਰ ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਜੀ ਕੀ ਹੈਗਾ, ਇਨਵੈਸਟੀਗੇਸ਼ਨ ਕਰਦੇ ਹਾਂ।
ਤੇ ਕੋਈ ਹਾਂਜੀ ਕੋਈ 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 ਮੁੱਢਲੀ ਜਾਂਚ ਜਾਂ ਕੋਈ ਸਾਹਮਣੇ ਕੁਛ ਆਇਆ ਹੋਵੇ?
ਨਹੀਂ, it is very initial, it is very preliminary to say anything. So ਅਜੇ ਮਤਲਬ ਦੇਖੋ, you know ਇਹ ਬੜਾ ਬ੍ਰੌਡ ਸਪੈਕਟਰਮ ਹੁੰਦਾ ਹੈ, ਇਹ ਕਿਸੇ ਵੀ ਪਾਸੇ ਮੂਵ ਕਰ ਸਕਦਾ। ਅਜੇ ਸਾਰੀ ਗੱਲ ਵੈਰੀਫਾਈ ਹੋ ਰਹੀ ਹੈ।
ਇਹ ਵਿਦੇਸ਼ ਤੋਂ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਹੈ ਥੋੜੇ ਸਮੇਂ
ਠੀਕ ਹੈ ਜੀ। ਅ- ਅਜੇ ਸਾਨੂੰ ਕਲੀਅਰ ਨਹੀਂ, ਇਸ ਬਾਰੇ ਪਤਾ ਨਹੀਂ ਹੈਗਾ, ਬਟ ਇਹ ਆ ਵੀ ਸਾਰੀ ਗੱਲ ਅਜੇ ਦੇਖੋ ਜਾਂਚ ਦਾ ਵਿਸ਼ਾ ਹੈਗਾ, ਅਫਸਰਸ ਵੀ ਨਾਲ ਆ ਰਹੇ ਆ, ਸਾਰਾ ਦੇਖ ਕੇ ਦੱਸਾਂਗੇ।
ਡੈੱਡ ਬੋਡੀ ਮਿਲੀ ਆ, ਇਹਦਾ ਨਾਂ ਕਸ਼ਮੀਰ ਸਿੰਘ ਸਨ ਆਫ ਹੈਗਾ ਵਾ ਗੁਰਦੀਪ ਸਿੰਘ, ਵਾਸੀ ਪੱਤੀ ਛੀਨੇ ਰਈਆ, ਪੀ ਐਸ ਬਿਆਸ, ਉਮਰ ਚਾਲੀ ਪੰਤਾਲੀ ਸਾਲ ਆ।
ਜੀ।
ਡੈੱਡ ਬੋਡੀ ਆਪਾਂ ਨੂੰ ਮਿਲੀ ਆ ਤੇ ਇਹਦੀ ਹੁਣ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਦਾ ਪੋਸਟਮਾਰਟਮ ਹੋ ਹੋਣ ਉਪਰੰਤ ਹੀ ਜਿਹੜੀ ਅਹ ਬਾਕੀ ਜਿਹੜੀ ਆ ਪੂਰਾ ਪਤਾ ਲੱਗੂਗਾ ਵੀ ਮਰਡਰ ਆ ਕਿ ਕੀ ਆ।
ਤੇ ਲੱਗਦਾ ਜਿਹੜੇ ਮ੍ਰਿਤਕ ਨੇ ਉਹਨਾਂ ਕੋਲ ਲੁੱਟ ਖੋਹ ਦੀ ਘਟਨਾ ਵੀ ਹੋ ਸਕਦੀ ਹੈ ਜਾਂ ਸਿਰਫ ਜਿਹੜਾ ਮਾਰਨ ਦੀ ਨੀਅਤ ਨਾਲ ਹੀ ਹਮਲਾ ਹੋਇਆ ਹੈ?
ਇਹ ਲੁੱਟ ਖੋਹ ਵਾਲਾ ਕੋਈ ਲੱਗਦਾ ਨਹੀਂ ਆ।
ਮੋਬਾਈਲ ਵਗੈਰਾ, ਪਰਸ ਵਗੈਰਾ ਉਹਨਾਂ ਦੇ ਕੋਲ ਹੈਗੇ ਜਾਂ ਉਹ ਵੀ ਲੁੱਟ ਕੇ ਲੈ ਗਏ ਜੀ? ਉਹ
ਨਹੀਂ, ਮੋਬਾਈਲ ਪਰਸ ਵਗੈਰਾ ਹੈਗੇ ਮਿਲੇ ਆ।
ਹੈਗੇ ਆ ਜੀ। ਹੁਣ ਰੇਲਵੇ ਪੁਲਿਸ ਦੁਆਰਾ ਕਾਰਵਾਈ ਕੀਤੀ ਜਾਏਗੀ।
ਹਾਂਜੀ, ਉਹ ਹਾਂਜੀ, ਬਿਲਕੁਲ।
ਕਿੰਨੇ ਕੁ ਵਜੇ ਦੀ ਗੱਲ ਭਾਜੀ?
ਇਹ ਮੇਰੇ ਖਿਆਲ ਸੱਤ ਵਜੇ ਤੋਂ ਬਾਅਦ ਦੀ ਗੱਲ ਆ, ਤਕਰੀਬਨ ਸੱਤ ਵਜੇ ਦੀ ਗੱਲ ਆ।
ਫਿਲਹਾਲ ਕੋਈ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ?
ਇਨਵੈਸਟੀਗੇਸ਼ਨ ਕਰਦੇ ਆ, ਪੁੱਛਗਿੱਛ ਹੋਊਗੀ, ਇਹ ਇਹਨਾਂ ਦੇ ਵਾਰਸ ਜਿਹੜੇ ਉਹਨਾਂ ਨੂੰ ਪਤਾ ਕਰਾਂਗੇ ਵੀ ਇਹ ਕਿੰਨੇ ਵਜੇ ਆਏ ਘਰੋਂ ਤੇ ਫਿਰ ਪੂਰਾ ਪਤਾ ਲੱਗੂਗਾ ਜੀ।